ਅੱਜ ਅਸੀਂ ਬਣਾਵਾਂਗੇ ਪੇਠਾ ਕੱਦੂ ਜਾਂ ਹਲਵਾ ਕੱਦੂ ਦੀ ਖੱਟੀ ਮਿੱਠੀ ਸਬਜ਼ੀ ਦੀ ਰੈਸਪੀ, ਜਿਸ ਤਰ੍ਹਾਂ ਕਿ ਬਿਲਕੁਲ ਹਲਵਾਈ ਬਣਾਉਂਦੇ ਨੇ ਵਿਆਹ ਸ਼ਾਦੀਆਂ ਵਿੱਚ ਜਾਂ ਆਪਾਂ ਪੂੜੀ ਦੇ ਨਾਲ ਖਾਂਦੇ ਹਾਂ ਕੱਦੂ ਦੀ ਖੱਟੀ ਮਿੱਠੀ ਸਬਜ਼ੀ ਦੀ ਰੈਸਪੀ। ਬਿਲਕੁਲ ਆਪਾਂ ਉਸੇ ਤਰੀਕਾ ਹੀ ਸਪੈਸ਼ਲ ਮਸਾਲੇ ਪਾ ਕੇ ਤੇ ਆਪਾਂ ਬਿਨਾਂ ਲਹਿਸੁਨ ਤੇ ਬਿਨਾਂ ਪਿਆਜ਼ ਤੋਂ ਇਹਨੂੰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜਲਦੀ ਬਣ ਜਾਂਦੀ ਹੈ ਫਟਾਫਟ, ਤੇ ਆਪਾਂ ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਵਾਂਗੇ, ਜਿਸ ਤਰ੍ਹਾਂ ਕਿ ਬਿਲਕੁਲ ਹਲਵਾਈ ਬਣਾਉਂਦਾ ਹੈ। ਬਹੁਤ ਹੀ ਟੇਸਟੀ ਰੈਸਪੀ ਹੁੰਦੀ ਹੈ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਹੈ। ਤੁਸੀਂ ਇਸ ਨੂੰ ਪੂੜੀ ਦੇ ਨਾਲ ਵੀ ਖਾਓਗੇ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ, ਤੇ ਪਰੌਂਠੇ ਜਾਂ ਰੋਟੀ ਦੇ ਨਾਲ ਵੀ ਖਾ ਸਕਦੇ। ਇੱਕ ਵਾਰ ਜ਼ਰੂਰ ਤੋਂ ਰੈਸਪੀ ਨੂੰ ਤੁਸੀਂ ਟਰਾਈ ਕਰਨਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡੇ ਸਭ ਦਾ ਮੇਰੇ ਚੈਨਲ Harsimran Jaura food and life ਦੇ ਵਿੱਚ। ਤੇ ਅਗਰ ਤੁਸੀਂ ਮੇਰੀ ਹੋਰ ਰੈਸਪੀਜ਼ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਲਵਾਈ ਵਰਗਾ ਖੱਟਾ ਮਿੱਠਾ ਪੇਠਾ ਕੱਦੂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ 1 ਕਿਲੋ ਜੋ ਹਰਾ ਵਾਲਾ ਪੇਠਾ ਕੱਦੂ ਹੈ, ਤੁਸੀਂ ਇਸ ਨੂੰ ਹਲਵਾ ਕੱਦੂ ਵੀ ਕਹਿ ਸਕਦੇ ਹੋ, ਉਹਨੂੰ ਲਿਆ ਹੈ। ਇਸ ਤਰ੍ਹਾਂ ਹਰਾ ਹੈ ਬਿਲਕੁਲ। ਤੇ ਆਪਾਂ ਇਹਨੂੰ ਸਭ ਤੋਂ ਪਹਿਲਾਂ ਨਾ ਕੱਟ ਲੈਣਾ ਹੈ, ਕਿਉਂਕਿ ਇਹਦੇ ਵਿੱਚ ਜੋ ਬੀਜ ਵਗੈਰਾ ਹੈਗੇ ਨੇ ਨਾ, ਉਹ ਆਪਾਂ ਨਿਕਾਲ ਲੈਣੇ ਨੇ। ਇਸ ਤਰ੍ਹਾਂ ਆਪਾਂ ਇਹਦੇ ਸਲਾਈਸਿਸ ਪਹਿਲਾਂ ਕਰ ਲੈਣੇ ਨੇ, ਲੰਬਾ ਲੰਬਾ ਕੱਟ ਕੇ ਨਾ, ਤੇ ਇਹਨੂੰ ਸਲਾਈਸਿਸ ਕਰ ਲਵਾਂਗੇ ਤਾਂ ਜੋ ਇਹਦੇ ਆਸਾਨੀ ਨਾਲ ਜੋ ਛੋਟੇ ਛੋਟੇ ਪੀਸਿਸ ਹੋ ਜਾਣ। ਤੇ ਆਪਾਂ ਇਹਦਾ ਜੋ ਸੈਂਟਰ ਵਿੱਚ ਜੋ ਇਹਦਾ ਗੁੱਦਾ ਵਗੈਰਾ ਹੁੰਦਾ, ਪਲਪ ਤੇ ਬੀਜ ਨੇ, ਉਹ ਆਪਾਂ ਬਿਲਕੁਲ ਨਿਕਾਲ ਦੇਣੇ। ਇਸੇ ਤਰ੍ਹਾਂ ਆਪਾਂ ਜੋ ਇਹਦੇ ਸੀਡਸ ਨੇ ਨਾ, ਸਾਰੇ ਬੀਜ ਨੂੰ ਨਿਕਾਲ ਦੇਣਾ ਹੈ ਤੇ ਉਹਦੇ ਵਿੱਚ ਜੋ ਰੇਸ਼ੇ ਨੇ, ਇਸ ਤਰ੍ਹਾਂ ਦੀ ਜਾਲੀ ਜਿਹੀ ਬਣੀ ਹੈ, ਤੇ ਆਪਾਂ ਉਹ ਵੀ ਸਾਰਾ ਇਹਦੇ ਵਿੱਚੋਂ ਨਿਕਾਲ ਦੇਣਾ ਹੈ। ਪਰ ਆਪਾਂ ਜੋ ਇਹਦਾ ਛਿਲਕਾ ਹੈ ਨਾ, ਉਹ ਬਿਲਕੁਲ ਨਹੀਂ ਉਤਾਰਨਾ। ਆਪਾਂ ਸਿਰਫ ਇਹਦੇ ਜੋ ਬੀਜ ਨੇ ਤੇ ਇਸ ਤਰ੍ਹਾਂ ਦਾ ਉਹ ਜਾਲੀ ਜਿਹੀ ਸਾਰੀ ਨਿਕਾਲ ਦੇਣੀ, ਉਹਨੂੰ ਆਪਾਂ ਬਿਲਕੁਲ ਨਹੀਂ ਯੂਜ਼ ਕਰਨਾ ਹੈਗਾ। ਤੇ ਇਸੇ ਤਰ੍ਹਾਂ ਹੀ ਸਾਰਿਆਂ ਦੇ ਮੈਂ ਬੀਜ ਨਿਕਾਲ ਲਵਾਂਗੀ। ਤੇ ਉਸ ਤੋਂ ਬਾਅਦ ਅਸੀਂ ਜੋ ਇਹਦਾ ਹਰਾ ਵਾਲਾ ਪਾਰਟ ਹੈ ਨਾ, ਛਿਲਕਾ, ਉਹ ਬਹੁਤ ਹੀ ਜ਼ਿਆਦਾ ਹੈਲਦੀ ਵਾਲਾ ਹੁੰਦਾ ਹੈ। ਆਪਾਂ ਬਿਲਕੁਲ ਉਸੇ ਤਰ੍ਹਾਂ ਹੀ ਹਲਵਾਈ ਵੀ ਬਿਲਕੁਲ ਛਿਲਕੇ ਦੇ ਨਾਲ ਹੀ ਬਣਾਉਂਦੇ ਨੇ। ਔਰ ਇਹਨੂੰ ਮੈਂ ਚੰਗੀ ਤਰ੍ਹਾਂ ਦੇ ਵਾਸ਼ ਕਰ ਲਿਆ, ਤੁਸੀਂ ਚੰਗੀ ਤਰ੍ਹਾਂ ਤੇ ਇਹਨੂੰ ਧੋ ਲੈਣਾ। ਤੇ ਆਪਾਂ ਇਹਨੂੰ ਹੁਣ ਛੋਟੇ ਛੋਟੇ ਪੀਸਿਸ ਵਿੱਚ ਇਸ ਤਰ੍ਹਾਂ ਕੱਟ ਲੈਣਾ, ਬਹੁਤ ਜ਼ਿਆਦਾ ਵੱਡੇ ਨਹੀਂ, ਛੋਟੇ ਪੀਸਿਸ ਵਿੱਚ, ਮੀਡੀਅਮ ਸਾਈਜ਼ ਦੇ ਇਸ ਤਰ੍ਹਾਂ ਪੀਸਿਸ ਵਿੱਚ ਤੁਸੀਂ ਕੱਟ ਲੋਗੇ। ਸਾਰੇ ਹਲਵਾ ਕੱਦੂ ਨੂੰ ਮੈਂ ਇਸੇ ਤਰ੍ਹਾਂ ਹੀ ਕੱਟ ਲੈਣਾ ਹੈ। ਜੋ ਹਲਵਾ ਕੱਦੂ ਹੈ ਨਾ, ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਹੈ ਤੇ ਬੱਚਿਆਂ ਨੂੰ ਜ਼ਰੂਰ ਖਵਾਉਣਾ ਚਾਹੀਦਾ ਹੈ। ਤੇ ਤੁਹਾਨੂੰ ਇਸੇ ਤਰ੍ਹਾਂ ਹੀ ਰੈਸਪੀ ਨੂੰ ਬਣਾ ਕੇ ਅਗਰ ਤੁਸੀਂ ਬੱਚਿਆਂ ਨੂੰ ਖਵਾਓਗੇ ਨਾ, ਤੇ ਉਹਨਾਂ ਨੂੰ ਪੂੜੀ ਦੇ ਨਾਲ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਜਿਸ ਤਰ੍ਹਾਂ ਕਿ ਭੰਡਾਰੇ ਵਿੱਚ ਜੋ ਭੋਗ ਮਿਲਦਾ ਹੈ ਨਾ ਪੂੜੀ ਦੇ ਨਾਲ, ਜਾਂ ਹਲਵਾਈ ਵਿਆਹ ਸ਼ਾਦੀਆਂ ਤੇ ਬਣਾਉਂਦੇ ਨੇ ਹਲਵੇ ਵਾਲੀ ਰੈਸਪੀ, ਬਿਲਕੁਲ ਉਸੇ ਤਰ੍ਹਾਂ ਹੀ ਆਪਾਂ ਬਣਾ ਰਹੇ ਹਾਂ ਸੀਕਰੇਟ ਵਾਲੀ ਰੈਸਪੀ। ਤੇ ਸਾਰੇ ਹਲਵਾ ਕੱਦੂ ਨੂੰ ਮੈਂ ਕੱਟ ਕੇ ਇਸ ਤਰ੍ਹਾਂ ਛੋਟੇ ਪੀਸਿਸ ਵਿੱਚ ਰੱਖ ਲਿਆ। ਬਹੁਤ ਛੋਟੇ ਵੀ ਨਹੀਂ ਕੀਤੇ ਤੇ ਵੱਡੇ ਵੀ ਨਹੀਂ ਕੀਤੇ, ਮੀਡੀਅਮ ਸਾਈਜ਼ ਦੇ ਪੀਸਿਸ ਹੋਣੇ ਚਾਹੀਦੇ ਨੇ। ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਅਦਰਕ ਦਾ ਪੀਸ ਲਿਆ, 1 ਇੰਚ ਦਾ ਹੋਏਗਾ, ਤੇ 3 ਹਰੀ ਮਿਰਚਾਂ ਲਈਆਂ ਨੇ। ਆਪਾਂ ਇਹਨਾਂ ਨੂੰ ਪੇਸਟ ਬਣਾ ਲੈਣੀ ਆ।
ਮੋਟੀ-ਮੋਟੀ ਕੁੱਟ ਲੈਣਾ ਹੈ ਚਾਹੇ ਤੇ ਤੁਸੀਂ, ਤੇ ਚਾਹੇ ਤੇ ਅਦਰਕ ਨੂੰ ਗ੍ਰੇਟ ਕਰ ਲਓ ਤੇ ਹਰੀ ਮਿਰਚਾਂ ਨੂੰ ਵੀ ਕੱਟ ਕੇ ਰੱਖ ਲਓ। ਤੇ ਮੈਂ ਇਹਨੂੰ ਚੌਪਰ ਦੇ ਵਿੱਚ ਚੌਪ ਕਰਕੇ ਤੇ ਇਸ ਤਰ੍ਹਾਂ ਰੱਖ ਲਿਆ। ਉਸ ਤੋਂ ਬਾਅਦ ਦੋ ਟਮਾਟਰ ਲਏ ਨੇ ਤੇ ਇਹਨਾਂ ਨੂੰ ਵੀ ਆਪਾਂ ਕੀ ਕਰਨਾ ਹੈ, ਪਿਊਰੀ ਬਣਾ ਲੈਣੀ ਹੈ। ਇਹਨਾਂ ਦੀ ਵੀ ਮੈਂ ਇਸੇ ਤਰ੍ਹਾਂ ਮੋਟੀ-ਮੋਟੀ ਥੋੜੀ ਜਿਹੀ ਇਹਨੂੰ ਪੇਸਟ ਬਣਾ ਕੇ ਰੱਖ ਲਈ ਹੈ। ਤੁਸੀਂ ਚਾਹੋ ਤੇ ਇਹਨਾਂ ਨੂੰ ਵੀ ਗ੍ਰੇਟ ਕਰ ਸਕਦੇ ਹੋ ਗ੍ਰੇਟਰ ਦੇ ਨਾਲ। ਤੇ ਦੋ ਹੀ ਟਮਾਟਰ ਲਏ ਨੇ ਆਪਾਂ ਨੂੰ। ਤੇ ਉਸ ਤੋਂ ਬਾਅਦ ਕੜਾਈ ਲੈ ਕੇ ਨਾ ਆਪਾਂ ਤੜਕਾ ਲਗਾਉਣ ਦੀ ਤਿਆਰੀ ਕਰਦੇ ਹਾਂ। ਤੇ ਕੜਾਈ ਨੂੰ ਆਪਾਂ ਥੋੜੀ ਜਿਹੀ ਗਰਮ ਕਰਕੇ ਉਹਦੇ ਵਿੱਚ 3 ਵੱਡੇ ਚਮਚ ਭਰ ਕੇ ਆਪਾਂ ਤੇਲ ਦੇ ਪਾ ਦੇਣੇ ਨੇ। ਕੋਈ ਵਾਲਾ ਤੇਲ, ਮੈਂ ਸਰੋਂ ਦਾ ਜੋ ਤੇਲ ਹੈ ਉਹ ਗਰਮ ਕਰ ਰਹੀ ਹਾਂ, 3 ਵੱਡੇ ਚਮਚ। ਤੇ ਦੋ ਸਾਬਤ ਵਾਲੀਆਂ ਲਾਲ ਮਿਰਚਾਂ ਆਪਾਂ ਇਹਦੇ ਵਿੱਚ ਪਾ ਦੇਣੀਆਂ ਨੇ। ਉਸ ਤੋਂ ਬਾਅਦ ਮੈਂ ਮੇਥੀ ਦਾਣਾ ਪਾ ਰਹੀ ਹਾਂ ਇਹਦੇ ਵਿੱਚ। ਤੇ ਆਪਾਂ ਇਹਦੇ ਵਿੱਚ 1/4 ਛੋਟਾ ਚਮਚ ਜੋ ਮੇਥੀ ਦਾਣਾ ਹੈ ਨਾ, ਉਹ ਪਾਵਾਂਗੇ। ਇਹਦੇ ਨਾਲ ਜੋ ਸਾਡਾ ਹਲਵਾ ਕੱਦੂ ਹੈ, ਇਹਦਾ ਬਹੁਤ ਵਧੀਆ ਟੇਸਟ ਆਏਗਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਜੋ ਮਸਟਰਡ ਸੀਡਸ ਨੇ, ਇਸ ਤਰ੍ਹਾਂ ਦੀ ਜੋ ਰਾਈ ਹੈ ਨਾ ਸਾਡੀ ਕਾਲੀ ਵਾਲੀ ਰਾਈ, ਉਹ ਅੱਧਾ ਛੋਟਾ ਚਮਚ ਮੈਂ ਇਹਦੇ ਵਿੱਚ ਪਾ ਰਹੀ ਹਾਂ। ਮੇਥਰੇ ਪਾ ਦਿੱਤੇ ਨੇ ਤੇ ਅਸੀਂ ਇਸ ਤੋਂ ਬਾਅਦ ਰਾਈ ਪਾ ਦਿੱਤੀ ਹੈ। ਔਰ ਤੀਸਰਾ ਮਸਾਲਾ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਸਾਬੁਤ ਵਾਲਾ ਧਨੀਆ, ਇੱਕ ਛੋਟਾ ਚਮਚ ਭਰ ਕੇ ਸਾਬੁਤ ਵਾਲਾ ਸੁੱਕਾ ਧਨੀਆ ਆਪਾਂ ਪਾ ਦੇਣਾ ਹੈ। ਉਸ ਤੋਂ ਬਾਅਦ ਚੌਥਾ ਮਸਾਲਾ ਅਸੀਂ ਪਾ ਰਹੇ ਹਾਂ, ਜੀਰਾ ਪਾ ਰਹੇ ਹਾਂ, ਸਾਬੁਤ ਵਾਲਾ ਜੀਰਾ ਇੱਕ ਛੋਟਾ ਚਮਚ ਭਰ ਕੇ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਤੇ ਪੰਜਵਾਂ ਜੋ ਮਸਾਲਾ ਆਪਾਂ ਇਹਦੇ ਵਿੱਚ ਸਾਬਤ ਪਾ ਰਹੇ ਹਾਂ, ਸੌਂਫ ਪਾ ਰਹੇ ਹਾਂ, ਅੱਧਾ ਛੋਟਾ ਚਮਚ ਮੈਂ ਇਸ ਵਿੱਚ ਜੋ ਸੌਂਫ ਹੈ ਉਹਦਾ ਪਾਇਆ ਹੈ। ਤੇ ਇਹ ਜੋ ਪੰਜ ਮਸਾਲੇ ਨੇ, ਇਹ ਮੇਨ ਨੇ, ਇਹਦੇ ਵਿੱਚ ਜੋ ਪੈਂਦੇ ਨੇ ਤੇ ਉਹਨਾਂ ਨੂੰ ਪੰਜ ਫਾਰਮ ਮਸਾਲੇ ਉਹ ਵੀ ਕਹਿੰਦੇ ਨੇ। ਤੇ ਪੰਜ ਮਸਾਲੇ ਪਾ ਕੇ ਜੋ ਕੱਦੂ ਹੈ ਨਾ, ਬਹੁਤ ਟੇਸਟੀ ਬਣਦਾ ਹੈ। ਜ਼ਰੂਰ ਤੋਂ ਤੁਸੀਂ ਪੰਜ ਮਸਾਲੇ ਪਾਣਾ ਸਾਬਤ ਵਾਲੇ। ਉਸ ਤੋਂ ਬਾਅਦ ਹਿੰਗ ਪਾਵਾਂਗੇ, 1/4 ਛੋਟਾ ਚਮਚ ਮੈਂ ਇਹਦੇ ਵਿੱਚ ਜੋ ਹਿੰਗ ਹੈ ਨਾ, ਉਹ ਹਿੰਗ ਦਾ ਪਾਊਡਰ ਪਾਇਆ ਹੈ। ਤੇ ਇਸ ਤਰ੍ਹਾਂ ਸਾਡਾ ਜੋ ਕੱਦੂ ਹੈ ਨਾ, ਬਹੁਤ ਟੇਸਟੀ ਬਣੇਗਾ। ਹੁਣ ਆਪਾਂ ਜੋ ਅਦਰਕ ਤੇ ਹਰੀ ਮਿਰਚ ਨੂੰ ਆਪਾਂ ਕੁੱਟ ਕੇ ਰੱਖਿਆ ਹੋਇਆ ਸੀ ਨਾ ਕ੍ਰਸ਼ ਕਰਕੇ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਹੈ ਤੇਲ ਦੇ ਵਿੱਚ। ਤੇ ਉਹਨੂੰ ਥੋੜੀ ਦੇਰ ਆਪਾਂ ਚਲਾਵਾਂਗੇ, ਭੁੰਨ ਲਵਾਂਗੇ, ਤਾਂ ਜੋ ਮਿਰਚ ਹੈ ਤੇ ਅਦਰਕ ਹੈ ਨਾ, ਉਹਦਾ ਥੋੜਾ ਜਿਹਾ ਕੱਚਾਪਨ ਖਤਮ ਹੋ ਜਾਏ। ਜ਼ਿਆਦਾ ਨਹੀਂ ਭੁੰਨਣਾ, ਬਿਲਕੁਲ ਹਲਕਾ ਜਿਹਾ ਥੋੜੀ ਕੁ ਸੈਕਿੰਡਸ ਆਪਾਂ ਇਹਨੂੰ ਚਲਾਉਣਾ ਹੈ, ਕਿਉਂਕਿ ਆਪਾਂ ਇਹਦੇ ਵਿੱਚ ਲਸਣ ਬਿਲਕੁਲ ਨਹੀਂ ਪਾਇਆ, ਪਿਆਜ਼ ਤੇ ਲਸਣ ਤੋਂ ਬਿਨਾਂ ਆਪਾਂ ਬਣਾ ਰਹੇ ਹਾਂ। ਤੇ ਤੁਸੀਂ ਇਹਨੂੰ ਨਵਰਾਤਰੇ ਵਿੱਚ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਅ ਪ੍ਰਸ਼ਾਦ ਵਰਤ ਵਿੱਚ ਵੀ ਯੂਜ਼ ਕਰ ਸਕਦੇ ਹੋ। ਤੇ ਆਪਾਂ ਹੁਣ ਜੋ ਟਮਾਟਰ ਨੇ, ਉਹ ਆਪਾਂ ਇਹਦੇ ਵਿੱਚ ਜਿਹੜੀ ਪਿਊਰੀ ਹੈ ਨਾ, ਕ੍ਰਸ਼ ਕਰਕੇ ਰੱਖੇ ਹੋਏ ਟਮਾਟਰ, ਉਹਦੀ ਪਿਊਰੀ ਆਪਾਂ ਇਹਦੇ ਵਿੱਚ ਪਾ ਦੇਣੀ ਹੈ। ਹਲਕਾ ਜਿਹਾ ਟਮਾਟਰਾਂ ਨੂੰ ਵੀ ਪਕਾਵਾਂਗੇ। ਜਦੋਂ ਆਪਣੇ ਜਿਹੜਾ ਅਦਰਕ ਤੇ ਹਰੀ ਮਿਰਚ ਪੱਕ ਜਾਏਗੀ, ਫਿਰ ਟਮਾਟਰਾਂ ਨੂੰ ਪਕਾਵਾਂਗੇ ਤੇ ਟਮਾਟਰ ਵੀ ਬੜੀ ਜਲਦੀ ਆਪਣੇ ਕੁੱਕ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤਰ੍ਹਾਂ ਸਾਡਾ ਜੋ ਮਸਾਲਾ ਹੈ ਬਣ ਕੇ ਤਿਆਰ ਹੋ ਗਿਆ ਹੈ। ਬਿਨਾਂ ਆਪਾਂ ਲਹਿਸੁਨ ਤੇ ਪਿਆਜ਼ ਤੋਂ ਬਿਨਾਂ ਬਣਾ ਰਹੇ ਹੈਗੇ ਆ।
ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਜੋ ਨਮਕ ਹੈ ਨਾ ਪਾਇਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਵੀ ਕਰ ਸਕਦੇ ਹੋ। ਅੱਧਾ ਛੋਟਾ ਚਮਚ ਪਾ ਕੇ ਮੈਂ ਹਿਲਾ ਲਿਆ ਥੋੜਾ ਜਿਹਾ। ਉਸ ਤੋਂ ਬਾਅਦ ਅੱਧਾ ਛੋਟਾ ਚਮਚ ਲਾਲ ਮਿਰਚ ਪਾਈ ਹੈ ਆਪਾਂ ਇਹਦੇ ਵਿੱਚ ਤੇ ਅੱਧਾ ਹੀ ਛੋਟਾ ਚਮਚ ਜੋ ਹਲਦੀ ਦਾ ਪਾਊਡਰ ਹੈ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਤੇ ਇੱਕ ਚੌਥਾਈ ਥੋੜਾ ਜਿਹਾ ਚਮਚ ਗਰਮ ਮਸਾਲਾ ਪਾਇਆ, ਬਿਲਕੁਲ ਥੋੜਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ, ਕਿਉਂਕਿ ਆਪਾਂ ਸਾਬਤ ਵਾਲੇ ਪਹਿਲੇ ਪੰਜ ਮਸਾਲੇ ਪਾਏ ਸੀ ਨਾ ਪੰਜ ਫੋਰਮ ਦੇ, ਉਹ ਵਾਲੇ ਪਾਉਣ ਤੋਂ ਬਾਅਦ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਤਕਰੀਬਨ ਇੱਕ ਚੌਥਾਈ ਛੋਟਾ ਕੱਪ ਮੈਂ ਇਹਦੇ ਵਿੱਚ ਪਾਣੀ ਪਾਇਆ, ਤਾਂ ਜੋ ਮਸਾਲੇ ਚੰਗੀ ਤਰ੍ਹਾਂ ਦੇ ਕੁੱਕ ਹੋ ਜਾਣ ਤੇ ਜਲਨ ਵੀ ਨਾ, ਨੀਚੇ ਨਾ ਲੱਗਣ ਤੇ ਟਮਾਟਰ ਵੀ ਚੰਗੀ ਤਰ੍ਹਾਂ ਕੁੱਕ ਹੋ ਜਾਏ। ਥੋੜਾ ਜਿਹਾ ਆਪਾਂ ਇਹਨੂੰ ਚਲਾਵਾਂਗੇ। ਉਸ ਤੋਂ ਬਾਅਦ ਆਪਾਂ ਜੋ ਆਪਣੇ ਹਲਵਾ ਕੱਦੂ ਕੱਟ ਕੇ ਰੱਖਿਆ ਹੈ, ਪੇਠਾ ਕੱਦੂ, ਉਹ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਤੇ ਆਪਾਂ ਨੂੰ ਥੋੜੀ ਦੇਰ ਇਹਨਾਂ ਮਸਾਲਿਆਂ ਦੇ ਨਾਲ ਥੋੜੀ ਦੇਰ ਆਪਾਂ ਪਕਾਉਣਾ ਹੈਗਾ। ਹਾਈ ਫਲੇਮ ਦੇ ਉੱਤੇ ਆਪਾਂ ਇਹਨੂੰ ਨਾ ਥੋੜੀ ਦੇਰ 2-3 ਮਿੰਟ ਲਈ ਚਲਾਵਾਂਗੇ, ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਚੰਗੀ ਤਰ੍ਹਾਂ ਆਪਣੇ ਪੇਠੇ ਦੇ ਵਿੱਚ ਆ ਜਾਏ। ਤੇ ਕੱਦੂ ਨੂੰ ਆਪਾਂ ਥੋੜੀ ਦੇਰ ਇਹਨਾਂ ਮਸਾਲਿਆਂ ਦੇ ਨਾਲ ਪਕਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਢੱਕਣ ਲਗਾ ਕੇ ਨਾ ਥੋੜੀ ਦੇਰ ਪੱਕਣ ਦੇਵਾਂਗੇ। 5-6 ਮਿੰਟ ਆਪਾਂ ਇਹਨੂੰ ਮੀਡੀਅਮ ਫਲੇਮ ਦੇ ਉੱਤੇ ਪੱਕਣ ਲਈ ਰੱਖ ਦਿੰਦੇ ਹਾਂ। ਤੇ 5 ਮਿੰਟ ਬਾਅਦ ਮੈਂ ਚੈੱਕ ਕਰਾਂਗੀ ਢੱਕਣ ਉਤਾਰ ਕੇ, ਜੋ ਸਾਡਾ ਪੇਠਾ ਕੱਦੂ ਹੈ ਨਾ, ਉਹਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਵਿੱਚ ਵਿੱਚ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ। ਤੇ ਕੱਦੂ ਨੂੰ ਆਪਾਂ ਥੋੜੀ ਦੇਰ ਹੋਰ ਪਕਾਉਣਾ ਹੈ ਤੇ ਇਸ ਨੂੰ ਆਪਾਂ ਦੁਬਾਰਾ ਤੋਂ ਢੱਕਣ ਲਗਾ ਕੇ ਸਿਰਫ ਥੋੜੀ ਦੇਰ ਹੋਰ ਪੱਕਣ ਲਈ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਚੈੱਕ ਕਰਦੇ ਹਾਂ ਕਿ ਸਾਡਾ ਜੋ ਪੇਠਾ ਕੱਦੂ ਹੈ ਚੰਗੀ ਤਰ੍ਹਾਂ ਸੌਫਟ ਹੋ ਗਿਆ ਕਿ ਨਹੀਂ। ਆਪਾਂ ਇਹਨੂੰ ਫਿਰ ਤੋਂ ਦੁਬਾਰਾ ਚੰਗੀ ਤਰ੍ਹਾਂ ਦੇ ਇਸ ਤਰ੍ਹਾਂ ਹਿਲਾ ਲੈਣਾ ਹੈ ਤੇ ਸਾਡਾ ਜੋ ਪੇਠਾ ਕੱਦੂ ਹੈ ਨਾ ਹੁਣ ਬਣ ਗਿਆ। ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਕਿ ਥੋੜਾ ਸੌਫਟ ਹੋ ਗਿਆ ਕਿ ਨਹੀਂ। ਤੇ ਇਹਦਾ ਇੱਕ ਪੀਸ ਲੈ ਕੇ ਨਾ ਤੇ ਮੈਂ ਇਹਨੂੰ ਚੈੱਕ ਕਰ ਲੈਂਦੀ ਹਾਂ ਤੇ ਸਾਡਾ ਜੋ ਪੇਠਾ ਕੱਦੂ ਹੈ ਇਹ ਬਹੁਤ ਚੰਗੀ ਤਰ੍ਹਾਂ ਸੌਫਟ ਹੋ ਗਿਆ ਹੈ, ਪ੍ਰੋਪਰ ਪੱਕ ਗਿਆ ਹੈ। ਤੇ ਇਸੇ ਤਰ੍ਹਾਂ ਹੀ ਮਸਾਲੇਦਾਰ ਸਾਡਾ ਜੋ ਪੇਠਾ ਕੱਦੂ ਹੈ ਨਾ ਬਣ ਕੇ ਤਿਆਰ ਹੋਏਗਾ। ਉਸ ਤੋਂ ਬਾਅਦ ਛੋਟਾ ਚਮਚ ਮੈਂ ਇਹਦੇ ਵਿੱਚ ਕਸੂਰੀ ਮੇਥੀ ਪਾਈ ਹੈ ਤੇ ਥੋੜਾ ਜਿਹਾ ਹਰਾ ਧਨੀਆ ਕੱਟਿਆ, ਬਿਲਕੁਲ ਛੋਟਾ ਛੋਟਾ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦੇਣਾ ਹੈ। ਹਰਾ ਧਨੀਆ ਪਾਉਣ ਨਾਲ ਵੀ ਬਹੁਤ ਜ਼ਿਆਦਾ ਇਹਦਾ ਫਲੇਵਰ ਆ ਉਹ ਇਨਹੈਂਸ ਹੋਏਗਾ, ਵਧੀਆ ਬਣੇਗਾ। ਤੇ ਹੁਣ ਇਹਦੇ ਵਿੱਚ ਆਪਾਂ ਜੋ ਸਪੈਸ਼ਲ ਵਾਲਾ ਇੰਗਰੀਡੀਐਂਟਸ ਹੈ ਉਹ ਪਾਵਾਂਗੇ। ਇਹਦੇ ਵਿੱਚ ਮੈਂ ਗੁੜ ਪਾ ਰਹੀ ਹਾਂ 2 ਛੋਟੇ ਚਮਚ। ਤੁਸੀਂ ਚਾਹੋ ਤੇ ਗੁੜ ਦੀ ਜਗ੍ਹਾ ਜੋ ਚੀਨੀ ਹੈ ਨਾ, 2 ਛੋਟੇ ਚਮਚ ਚੀਨੀ ਵੀ ਪਾ ਸਕਦੇ ਹੋ। ਤੇ 2 ਛੋਟੇ ਚਮਚ ਮੈਂ ਗੁੜ ਪਾ ਦਿੱਤਾ ਹੈ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਆਮਚੂਰ ਪਾਵਾਂਗੀ ਖਟਾਈ ਦੇ ਲਈ। ਤੇ ਆਮਚੂਰ ਦੀ ਅਗਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ। ਇੱਕ ਛੋਟਾ ਚਮਚ ਭਰ ਕੇ ਮੈਂ ਇਹਦੇ ਵਿੱਚ ਜੋ ਆਮਚੂਰ ਦਾ ਪਾਊਡਰ ਹੈ ਨਾ, ਉਹ ਪਾ ਦਿੱਤਾ। ਇਸ ਤਰ੍ਹਾਂ ਸਾਡਾ ਜੋ ਪੇਠਾ ਕੱਦੂ ਹੈ ਨਾ, ਖੱਟਾ ਮਿੱਠਾ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ, ਕਿਉਂਕਿ ਅਸੀਂ ਇਹਦੇ ਵਿੱਚ ਗੁੜ ਪਾਇਆ ਹੈ ਤੇ ਥੋੜਾ ਜਿਹਾ ਆਮਚੂਰ ਵੀ ਪਾਇਆ। ਉਸ ਤੋਂ ਬਾਅਦ ਸਪੈਸ਼ਲ ਵਾਲਾ ਮਸਾਲਾ ਇੱਕ ਹੋਰ, ਕਾਲਾ ਨਮਕ ਆਪਾਂ ਇਹਦੇ ਵਿੱਚ ਅੱਧਾ ਛੋਟਾ ਚਮਚ ਪਾਵਾਂਗੇ। ਇਹਦੇ ਨਾਲ ਵੀ ਜੋ ਪੇਠਾ ਕੱਦੂ ਦਾ ਫਲੇਵਰ ਬਹੁਤ ਵਧੀਆ ਆਏਗਾ ਕਾਲਾ ਨਮਕ ਪਾਉਣ ਨਾਲ। ਤੁਸੀਂ ਜ਼ਰੂਰ ਤੋਂ ਇਹਦੇ ਵਿੱਚ ਕਾਲਾ ਨਮਕ ਪਾਣਾ।
ਤੇ ਉਸ ਤੋਂ ਬਾਅਦ ਆਪਾਂ ਇਹਨੂੰ ਥੋੜੀ ਦੇਰ ਲਈ ਭੁੰਨਾਂਗੇ ਤਾਂ ਜੋ ਸਾਰੇ ਮਸਾਲਿਆਂ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ ਤੇ ਸਾਡਾ ਬਿਲਕੁਲ ਹਲਵਾਈ ਸਟਾਈਲ ਦਾ ਖੱਟਾ ਮਿੱਠਾ ਪੇਠਾ ਕੱਦੂ ਬਣ ਕੇ ਰੈਡੀ ਹੋ ਗਿਆ ਹੈ। ਬਿਲਕੁਲ ਵਿਆਹ ਸ਼ਾਦੀਆਂ ਵਾਲੀ ਹਲਵਾ ਕੱਦੂ ਦੀ ਖੱਟੀ ਮਿੱਠੀ ਸਬਜ਼ੀ ਵਰਗੀ ਬਣੀ ਹੈ ਤੇ ਇਹਨੂੰ ਆਪਾਂ ਪੂੜੀ ਦੇ ਨਾਲ ਸਰਵ ਕਰਾਂਗੇ, ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਇਸ ਨੂੰ ਪਰੌਂਠੇ ਜਾਂ ਰੋਟੀ ਨਾਲ ਵੀ ਸਰਵ ਕਰ ਸਕਦੇ ਹੋ। ਤੇ ਕਮੈਂਟ ਕਰਕੇ ਜ਼ਰੂਰ ਤੋਂ ਦੱਸਣਾ ਕਿ ਇਹ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਲੈਣਾ। ਤੇ ਆਪਾਂ ਇਹਨੂੰ ਥੋੜੇ ਜਿਹੇ ਧਨੀਏ ਦੇ ਨਾਲ ਗਾਰਨਿਸ਼ ਕਰਾਂਗੇ। ਤੇ ਇਸੇ ਤਰ੍ਹਾਂ ਦੀ ਮੇਰੀ ਹੋਰ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜੇ ਅਗਰ ਤੁਸੀਂ ਹੁਣ ਤੱਕ ਨਹੀਂ ਕੀਤਾ ਹੈ।